ਪੰਜਾਬੀਆਂ ਦੀ ਜਿਹੜੀ ਭਾਵੁਕਤਾ ਹੈਗੀ ਹੈ, ਜਦ ਤੱਕ ਇਹਦੇ ਤੇ ਕੰਟਰੋਲ ਨਹੀਂ ਹੁੰਦਾ, ਉਦ ਤੱਕ ਕੁਝ ਨਹੀਂ ਹੁੰਦਾ।
ਜੀ।
ਸ਼ਾਸਕ ਇਹਦਾ ਸ਼ੋਸ਼ਣ ਕਰਦੇ ਨੇ, ਉਹਨਾਂ ਨੇ ਕਰਨਾ। ਸ਼ਾਸਕ ਕਿਵੇਂ ਸ਼ੋਸ਼ਣ ਕਰਦੇ ਨੇ?
ਜੀ।
ਸ਼ਾਸਕ ਤੁਹਾਨੂੰ ਪੰਪ ਦੇ ਦਿੰਦੇ ਨੇ ਵੀ ਚੱਕ ਦੋ ਫੱਟੇ, ਠੀਕ ਹੈ, ਤੁਹਾਨੂੰ ਪੰਪ ਆ ਗਿਆ, ਤੁਸੀਂ ਗ੍ਰੀਨ ਰੈਵੋਲੂਸ਼ਨ ਬਣਾ ਦਿੱਤੀ, ਟਿੱਬੇ ਪੱਧਰ ਕਰ, ਜ਼ਮੀਨਾਂ ਪੱਧਰ ਕਰ, ਐਸੀ ਤੈਸੀ ਫੇਰਤੀ ਪੰਜਾਬ ਦੀ, ਠੀਕ।
ਹਾਂਜੀ। ਬਿਲਕੁਲ।
ਤੁਹਾਨੂੰ ਪੰਪ ਦੇਤਾ, ਅੱਜ ਹੁਣ ਕਿਵੇਂ ਪੰਪ ਦਿੰਦੇ ਨੇ ਵੀ ਅੰਗਰੇਜ਼ੀ ਮਾੜੀ ਹੈ, ਬੋਰਡ ਕਾਲੇ ਕਰ ਦੋ।
ਵਾਹ ਵਾਹ।
ਅਰੇ ਬੋਰਡ ਕਾਲੇ ਕਰਨ ਨਾਲ ਥੋੜਾ ਕੁਝ ਹੋ ਜਾਊਗਾ?
ਨਹੀਂ ਹੋਣਾ ਜੀ, ਵਾਹ ਵਾਹ।
ਬਾਬੇ ਨਾਨਕ ਨੇ ਕਿੰਨੀਆਂ ਭਾਸ਼ਾ ਸਿੱਖੀਆਂ ਸੀਗੀਆਂ, ਕਿੰਨੀਆਂ ਭਾਸ਼ਾ ਸਿੱਖੀਆਂ।
ਬਹੁਤ।
ਅੰਗਰੇਜ਼ਾਂ ਨੇ ਬਹੁਤ ਕੁਝ ਕਰਿਆ, ਤਾਂ ਅੰਗਰੇਜ਼ੀ ਦੇ ਵਿੱਚ ਉਹ ਦਰਜ ਹੈ ਨਾ।
ਜੀ।
ਤੁਸੀਂ ਮਾਤਰ ਭਾਸ਼ਾ ਬਿਲਕੁਲ ਨਾ ਛੱਡੋ, ਲੇਕਿਨ ਅੰਗਰੇਜ਼ੀ ਅੰਗਰੇਜ਼ਾਂ ਨਾਲੋਂ ਵੱਧ ਆਣੀ ਚਾਹੀਦੀ ਤੁਹਾਨੂੰ।
ਜੀ। ਵਾਹ, ਕੀ ਬਾਤ।
ਜੇ ਤੁਸੀਂ ਕਿਸੇ ਬੰਦੇ ਨੂੰ ਮਾਤ ਦੇਣੀ ਹੈ ਤਾਂ ਉਹ ਉਹਦੀ ਉਹਨੂੰ ਸਮਝਣਾ ਪਊਗਾ। To be understood you have to understand first.
ਵਾਹ। ਜੀ ਬਿਲਕੁਲ।
ਔਰ ਇਹ ਜਿੱਡੇ ਵੱਡੇ ਵੱਡੇ ਕਲਾਕਾਰ ਨੇ ਅੱਜ ਕੱਲ੍ਹ, ਆ ਕਪਿਲ ਸ਼ਰਮਾ ਸ਼ਰਮਾ, ਇਹ ਲੰਗੜ ਭੰਗੜ ਜਿੰਨੇ ਵੀ ਲੋਕਾਂ ਦੀ ਬੇਇੱਜ਼ਤੀ ਕਰਕੇ ਹਸਾਉਂਦਾ, ਉਹ ਸੈਲਫ ਐਸਟੀਮ ਤੁਹਾਡੀ ਘਟਾਉਂਦਾ।
ਹਾਂ।
ਅਸੀਂ ਸਾਰੇ ਹੱਸਦੇ ਹਾਂ, ਮੈਂ ਵੀ ਹੱਸਦਾ ਉਹਦੇ ਡਾਇਲੋਗ ਤੇ।
ਜੀ।
ਉਹ ਸਾਰਿਆਂ ਨੂੰ ਇਹ ਸਮਝ ਆ ਗਿਆ ਵੀ ਪੰਜਾਬੀਆਂ ਨੂੰ ਇਹ ਗੱਲ ਸਮਝ ਆਉਂਦੀ ਹੈ, ਪੰਜਾਬੀਆਂ ਨੂੰ ਖੁਸ਼ ਕਰਨਾ ਤਾਂ ਇਹ ਕਹਿ ਦੋ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।
ਹਾਂਜੀ।
ਹਰੇਕ, ਚਾਹੇ ਦਿਲਜੀਤ ਦੋਸਾਂਝ ਹੈ, ਵਧੀਆ ਅੰਗਰੇਜ਼ੀ ਬੋਲਦਾ, ਉਹ ਵੀ ਬੋਲਦਾ ਸਟੇਜ ਤੇ ਖੜ੍ਹ ਕੇ, ਠੀਕ ਹੈ।
ਹਾਂ। ਹਾਂਜੀ ਹਾਂ।
ਇਹ ਇਹ ਐਕਚੁਅਲੀ ਡਿਸਸਰਵਿਸ ਹੈ ਇਹ ਪੰਜਾਬੀਆਂ ਨੂੰ।
ਜੀ ਬਿਲਕੁਲ, ਸਟੇਟ ਆਫ ਮਾਈਂਡ ਬਣਾਤਾ।
ਉਹ ਇਹ ਉਹ ਇਹਦੇ 'ਚ ਹੀ ਇਹਦੇ 'ਚ ਹੀ ਮਾਣ ਆਪਣਾ ਲਈ ਜਾਂਦੇ ਨੇ ਵੀ ਸਾਨੂੰ ਮੈਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ ਜੀ, ਇਹਦੇ 'ਚ ਆਪਣੇ ਆਪ ਨੂੰ ਕਰਨ ਲੱਗ ਗਏ।
ਹਾਂ। ਹਾਂਜੀ।
ਜਿੰਨੇ ਪੰਜਾਬੀਆਂ ਨੂੰ ਕੰਮ ਕਰਨ ਨੂੰ ਕਹਿ ਰਹੇ ਨੇ ਉਹ ਸਾਰੇ, ਉਹ ਕਹਿ ਰਹੇ ਤੁਹਾਨੂੰ ਸ਼ਰਮ ਉਤਾਰ ਦਿਓ ਜੀ, ਤੁਸੀਂ ਬਰਗਰ ਬਣਾ ਕੇ ਵੇਚੋ, ਆਂਡੇ ਬਣਾ ਕੇ ਵੇਚੋ ਫਲਾਂ।
ਜੀ। ਜੀ।
ਤਾਂ ਮੈਂ ਕਿਆ ਕਹਿ ਰਿਹਾ, ਇਹ ਇਹ ਤੁਹਾਨੂੰ ਨਹੀਂ ਕਰਨਾ ਜੇ ਕਰਨਾ ਚਾਹੀਦਾ, ਪਰ ਕਾਬਲੀਅਤ ਤੁਹਾਡੀ ਉੱਪਰ ਨੂੰ ਜਾਣੀ ਚਾਹੀਦੀ ਹੈ, ਨੀਚੇ ਨਹੀਂ ਆਣੀ ਚਾਹੀਦੀ।
ਨੀਚੇ ਨਹੀਂ ਆਣੀ ਚਾਹੀਦੀ।
ਕੈਨੇਡਾ ਚਲੇ ਜਾਓ, ਉੱਥੇ ਮਜ਼ਦੂਰੀ ਕਰ ਲਓ, ਮਜਬੂਰੀ ਦੇ ਵਿੱਚ ਤਾਂ ਕਰਨਾ ਪਊਗਾ ਤੁਹਾਨੂੰ, ਮਜਬੂਰੀ ਦੇ ਵਿੱਚ ਮਜਬੂਰੀ ਦੇ ਵਿੱਚ ਤਾਂ ਤੁਹਾਨੂੰ ਕਰਨਾ ਪਊਗਾ ਇਹ।
ਜੀ। ਬਿਲਕੁਲ।
ਲੇਕਿਨ ਜਿੰਨਾ ਸਾਡੇ ਕੋਲੇ ਪੰਜਾਬੀਆਂ ਕੋਲੇ ਜਨੂੰਨ ਹੈ, ਜਜ਼ਬਾ ਹੈ, ਜੇ ਇਹ ਅਜੋਕੀ ਸਾਇੰਸ ਨੂੰ, ਪੜ੍ਹਾਈ ਲਿਖਾਈ ਨੂੰ ਸਮਝਣ ਵਾਲੇ ਪਾਸੇ ਲੱਗ ਜਿਓ, ਇਹ ਕਹੇ ਵੀ ਮੈਂ ਇਹ ਸਿਰ ਵੱਡਾ ਕਰਨਾ, ਇਹ ਸਿਰ ਵੱਡਾ ਕਰਨਾ ਇਹ,
ਜੀ। ਜੀ।
ਉਹਨੂੰ ਕੋਈ ਕੁਛ ਕਹੀ ਜਾਵੇ, ਜਿੰਨੀ ਮਰਜ਼ੀ ਉਂਗਲੀ ਲਾਈ ਜਾਵੇ, ਜੋ ਮਰਜ਼ੀ ਕਹੀ ਜਾਵੇ, ਉਹ ਸਾਰੀਆਂ ਚੀਜ਼ਾਂ ਤੋਂ ਹਟਾ ਕੇ ਆਪਣੇ ਇਮੋਸ਼ਨ ਤੇ ਕੰਟਰੋਲ ਕਰਕੇ ਆਪਣੀਆਂ ਸਕਿੱਲਸ ਨੂੰ ਡਿਵੈਲਪ ਕਰ ਦੇਵੇ, ਫਿਰ ਰਾਜ ਆ ਜਾਊਗਾ।
ਹੂੰ। ਵਾਹ।
ਨਹੀਂ ਰਾਜ ਨਹੀਂ ਆਉਂਦਾ, ਟਰਾਲੀਆਂ ਭਰ ਕੇ ਲਾਲਾ ਲਾਲਾ ਕਰਕੇ ਰਾਜ ਨਹੀਂ ਆਣਾ।
ਉਹ ਤਾਂ ਇਮੋਸ਼ਨ ਹੈ, ਬਹੁਤ ਜ਼ਿਆਦਾ ਸਟਰੋਂਗ ਇਮੋਸ਼ਨ ਹੈ।
ਉਹ ਉਹ ਐਕਸਪਲੋਇਟ ਹੋ ਰਹੀ ਹੈ। ਉਹ ਇੱਕ ਬੰਦਾ ਆਵਾਜ਼ ਮਾਰਦਾ, ਉਹਦੇ ਮਗਰ ਛੇ ਲੱਖ ਬੰਦਾ ਉੱਠ ਕੇ ਤੁਰ ਪੈਂਦਾ।
ਹਾਂ। ਜੀ।
ਚੱਕ ਦੋ ਵੀ ਫੱਟੇ, ਉਡਾ ਦੋ ਵੀ ਹੁਰ, ਗਾਣੇ ਤਾਂ ਚੱਕਵੇਂ, ਸਭ ਕੁਝ ਤਾਂ ਚੱਕਵਾਂ। ਅਸੀਂ ਕਿਹਦੇ ਚ ਲੈਂਦੇ ਆ ਵੀ ਇਹ ਤਾਂ ਗਲਾ ਵੱਢ ਦਿੰਦੇ ਹੁੰਦੇ ਆ।
ਹਾਂਜੀ।
ਝੁਕੇਗਾ ਨਹੀਂ ਸਾਲਾ। ਇਹ ਕੋਈ ਆਕੜ ਥੋੜਾ ਹੈ, ਤੇਰੇ ਤੋਂ ਜਜ਼ਬ ਹੀ ਨਹੀਂ ਹੋ ਰਿਹਾ ਸਾਹਮਣਾ ਕੀ ਕਹਿ ਰਿਹਾ।
ਜਜ਼ਬ ਨਹੀਂ ਹੋ ਰਿਹਾ।
ਬਾਣੀਏ ਤੁਸੀਂ ਦੇਖ ਲਓ, ਇੰਨੀ ਕੁ ਹੱਟੀ ਹੁੰਦੀ ਹੈ, ਸਾਰੇ ਪਿੰਡ ਨੂੰ ਕਰਜ਼ਾਈ ਕੀਤਾ ਹੁੰਦਾ, ਸਭ ਨਾਲੋਂ ਵੱਧ ਤਾਕਤਵਰ ਹੁੰਦਾ, ਬੋਲ ਨਹੀਂ ਉੱਚਾ ਬੋਲਦਾ।
ਬਿਲਕੁਲ। ਨਾ ਉੱਚਾ ਬੋਲ ਹੀ ਬੋਲਦਾ।
ਹਾਂਜੀ ਹਾਂਜੀ ਬੈਠੋ ਜੀ, ਉਹ ਮਹਾਰਾਜ ਤੁਸੀਂ ਮਾਲਕ ਹੋ ਜੀ, ਤੁਸੀਂ ਫਲਾਣਾ ਜੀ।
ਬਿਲਕੁਲ।
ਤੁਹਾਨੂੰ ਕਿੱਥੇ ਲਿਆ ਕੇ ਖੜਾਤਾ? ਤੁਹਾਨੂੰ ਉੱਥੇ ਲਿਆ ਕੇ ਖੜਾਤਾ ਕਿ ਤੁਸੀਂ ਆਪਣੀਆਂ ਫਸਲਾਂ ਦੇ ਮੁੱਲ ਮੰਗ ਰਹੇ ਹੋ।
ਜੀ।
ਬਹੁਤ ਕੌੜੀ ਗੱਲ ਮੈਂ ਕਹੂੰਗਾ, ਬਹੁਤ ਗੱਲ ਕੌ- ਕੌੜੀ ਕਹੂੰਗਾ। ਮੰਨ ਲਓ ਮੈਂ ਇੱਕ ਚੀਜ਼ ਬਣਾ ਲਈ, ਅਗਲੇ ਨੂੰ ਨਹੀਂ ਚਾਹੀਦੀ, ਮੈਂ ਕਿਵੇਂ ਕਹਿ ਸਕਦਾ ਵੀ ਤੂੰ ਇਹਨੂੰ ਇਸ ਮੁੱਲ ਤੇ ਖਰੀਦ?
ਬਿਲਕੁਲ। ਨਹੀਂ ਕਹਿ ਸਕਦਾ।
ਚਿੱਠੀ ਲਿਖਦੇ ਸੀ ਲੋਕ ਡਾਕਖਾਨੇ ਦੇ ਬਾਹਰ ਬੈਠ ਕੇ, ਠੀਕ ਹੈ।
ਜੀ।
ਉਸ ਤੋਂ ਬਾਅਦ ਟਾਈਪਰਾਈਟਰ ਆ ਗਏ, ਖਤਮ ਹੋ ਗਏ। ਉਸ ਤੋਂ ਬਾਅਦ ਕੰਪਿਊਟਰ ਆ ਗਏ, ਉਹ ਵੀ ਖਤਮ ਹੋ ਗਏ। ਉਸ ਤੋਂ ਬਾਅਦ ਤਾਂ ਹੁਣ ਮੋਬਾਈਲ ਆ ਗਏ, ਉਹ ਵੀ ਖਤਮ ਹੋ ਗਏ।
ਉਹ ਵੀ ਖਤਮ ਹੋ ਗਿਆ।
ਅੱਜ ਮੈਂ ਚਿੱਠੀ ਲਿਖਣ ਵਾਲਾ, ਮੈਂ ਉਹ ਉਹਦੇ ਬਾਹਰ ਬੈਠ ਕੇ ਕਹਾਂ ਕਿ ਮੈਨੂੰ ਤਾਂ ਮੈਂ ਚਿੱਠੀ ਲਿਖੂੰਗਾ ਹੱਥ ਨਾਲ, ਮੈਨੂੰ ਦੋ ਸੌ ਰੁਪਈਆ ਚਿੱਠੀ ਲਿਖਣ ਦਾ ਮਿਲਣਾ ਚਾਹੀਦਾ।
ਹਾਂਜੀ। ਹਾਂ,
ਇਹ ਕੋਈ ਗੱਲ ਦਾ ਤੁਕ ਥੋੜਾ ਬਣਦੀ ਹੈ, ਗੱਲ ਦੀ ਤੁਕ ਥੋੜਾ ਬਣਦੀ ਹੈ।
ਇਹ ਬਣਦੀ ਨਹੀਂ।
ਫਿਰ ਆਪਣੇ ਹੀ ਬੰਦਿਆਂ ਨੂੰ ਮੈਂ ਤੰਗ ਕਰ ਰਿਹਾ। ਮੰਗ ਮੇਰੀ ਸਰਕਾਰਾਂ ਤੋਂ ਹੈ, ਤੰਗ ਮੈਂ ਮਿੱਠੀ ਨੂੰ ਕਰ ਰਿਹਾ।
ਜੀ। ਜੀ।
ਤੋ ਇਹ ਬਹੁਤ ਕੌੜੀ ਗੱਲ ਹੈ, ਕੋਈ ਕਹਿੰਦਾ ਨਹੀਂ ਕਿਉਂਕਿ ਸਭ ਨੂੰ ਇਹ ਹੋਊਗਾ ਕਿ ਜੀ ਲੋਕ ਤੁਹਾਡੇ ਖਿਲਾਫ ਹੋ ਜਾਣਗੇ। ਮੇਰਾ ਮਕਸਦ ਕਿਸੇ ਨੂੰ ਖੁਸ਼ ਜਾਂ ਗਲਤ ਕਰਨ ਦਾ ਨਹੀਂ ਹੈ। ਮੇਰਾ ਮਕਸਦ ਇਹ ਹੈ ਵੀ ਪੰਜਾਬ ਕਿਵੇਂ ਤੇ ਕਦੋਂ ਕਾਮਯਾਬ ਹੋਊਗਾ।
ਬਿਲਕੁਲ।
ਪੰਜਾਬ ਉਦੋਂ ਕਾਮਯਾਬ ਹੋਊਗਾ ਜਦੋਂ ਲਾਈ ਲੱਗ ਹੋਣਾ ਬੰਦ ਹੋ ਜਾਊਗਾ।
ਜੀ।
ਪੰਜਾਬ ਉਦੋਂ ਕਾਮਯਾਬ ਹੋ ਜਾਊਗਾ ਜਦੋਂ ਸੱਚਾਈ ਦੇ ਵਿੱਚ ਅੱਖਾਂ ਨੂੰ ਅੱਖਾਂ ਪਾ ਕੇ ਦੇਖੂਗਾ।
ਵਾਹ।
ਉਹ ਦੇਖੂਗਾ ਕਿ ਮੈਨੂੰ ਕੁਝ ਨਹੀਂ ਆ ਰਿਹਾ ਅੱਜ ਦੀ ਡੇਟ 'ਚ, ਨਾ ਮੈਨੂੰ ਜਹਾਜ਼ ਬਣਾਉਣਾ ਆ ਰਿਹਾ, ਨਾ ਮੈਨੂੰ ਕੰਪਿਊਟਰ ਚਲਾਉਣਾ ਆ ਰਿਹਾ, ਮੈਨੂੰ ਕੁਝ ਵੀ ਨਹੀਂ ਚਲਾਉਣਾ ਆ ਰਿਹਾ।
ਜੀ। ਜੀ।
ਮੈਂ ਕਾਲਜ 'ਚ ਜਾ ਰਿਹਾ ਤਾਂ ਡਿਗਰੀ ਲੈਣ ਵਾਸਤੇ ਜਾ ਰਿਹਾ।
ਜੀ।
ਮੈਂ ਵੋਟ ਪਾ ਰਿਹਾ ਤਾਂ ਇਸ ਕਰਕੇ ਪਾ ਰਿਹਾ ਕਿ ਵੀ ਕੱਲ੍ਹ ਨੂੰ ਮੇਰੇ ਕੰਮ ਹੋ ਜਾਣਗੇ।
ਜੀ।
ਠੀਕ ਹੈ, ਮੈਂ ਜੁੱਤੀ ਕਿਸੇ ਨੂੰ ਦਿਖਾਉਣ ਵਾਸਤੇ ਪਾ ਰਿਹਾ, ਲੱਖਾਂ ਰੁਪਏ ਦੇ ਮੈਂ ਕਰਜ਼ੇ ਲੈ ਰਿਹਾ। ਅਸੀਂ ਉਲਝ ਗਏ ਉੱਥੇ, ਸਾਨੂੰ ਮਾਰਨ ਦੀ ਲੋੜ ਹੀ ਨਹੀਂ, ਅਸੀਂ ਤਾਂ ਆਪਣੇ ਢਿੱਡ 'ਚ ਆਪ ਛੁਰਾ ਮਾਰੀ ਜਾ ਰਹੇ ਹਾਂ।
ਹੁਣ ਆਪ ਮਾਰ ਹੈ।
ਮੇਰੇ ਵਾਲੀਆਂ ਗੱਲਾਂ ਕਹੋਗੇ ਤੁਹਾਨੂੰ ਵਿਊਜ਼ ਨਹੀਂ ਮਿਲਣੇ, ਤੁਹਾਨੂੰ ਜੁੱਤੀਆਂ ਮਾਰਨਗੇ ਲੋਕ, ਪਰ ਕਿਸੇ ਨੂੰ ਤਾਂ ਕਹਿਣੀ ਪਊਗੀ।